ਕਹਿਲੂਰ ਦੇ ਵੱਡੇ ਕਿਲ੍ਹੇ ਵਿੱਚ ਸਾਰੀ ਪਹਾੜੀ ਫੌਜਾਂ ਇਕੱਠੀਆਂ ਹੋ ਗਈਆਂ ਤੇ ਇੱਧਰੋਂ ਸਿੱਖ ਵੀ ਪੂਰੀ ਤਿਆਰੀ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਥਾਪੜੇ ਨਾਲ ਅਗਾਂਹ ਨੂੰ ਵਧ ਰਹੇ ਸਨ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹ ਸਾਰੀਆਂ ਪਹਾੜੀ ਫੌਜਾਂ, ਜੋ ਕਿ ਗਿਣਤੀ ਵਿੱਚ ਤੇਰਾਂ ਸੌ ਦੇ ਕਰੀਬ ਸਨ, ਉਹਨਾਂ ਦੇ ਟਾਕਰੇ ਲਈ ਕੇਵਲ ਪੰਜ ਸਿੰਘ ਭੇਜੇ, ਜਿਨ੍ਹਾਂ ਦਾ ਨਾਂ ਭਾਈ ਬਿਜਰ ਸਿੰਘ, ਭਾਈ ਕੇਹਰ ਸਿੰਘ, ਭਾਈ ਰਣਜੋਧ ਸਿੰਘ, ਭਾਈ ਰਣਜੀਤ ਸਿੰਘ ਤੇ ਭਾਈ ਬਾਗੜ ਸਿੰਘ। ਪੰਜ ਸਿੰਘ ਕਹਿਲੂਰੀ ਰਾਜਿਆਂ ਦੇ ਟਾਕਰੇ ਲਈ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਥਾਪੜੇ ਦੇ ਕੇ ਤੋਰੇ। ਇਹ ਸਾਰੇ ਸਿੰਘਾਂ ਨੂੰ ਬਾਬਾ ਜੀ ਨੇ ਆਪਣੇ ਤੀਰ ਤੇ ਸ਼ਸਤਰ ਬਖਸ਼ੇ ਤੇ ਸਾਰੇ ਯੁੱਧ ਦੀ ਰਣਨੀਤੀ ਦੱਸੀ। ਸਿੰਘ ਜਿੱਦਾਂ ਹੀ ਅੱਗੇ ਵਧਦੇ ਆ ਰਹੇ ਸਨ, ਪਹਾੜੀ ਫੌਜਾਂ ਨੇ ਕਹਿਲੂਰ ਦੇ ਹਰ ਕਿਲ੍ਹੇ ਦੇ ਦਰਵਾਜ਼ੇ ਉੱਤੇ ਇੱਕ ਕਵੱਲੀਆ ਹਾਥੀ ਤਾਇਨਾਤ ਕੀਤਾ ਹੋਇਆ ਸੀ। ਇੱਕ ਹਾਥੀ ਵਿੱਚ ਤੀਹ ਹਾਥੀਆਂ ਦੀ ਬਰਾਬਰ ਜਾਨ ਹੁੰਦੀ ਸੀ। ਸਿੰਘਾਂ ਨੇ ਟਾਕਰਾ ਕਰਦੇ ਹੋਏ ਸਾਰੀ ਫੌਜਾਂ ਨੂੰ ਮਾਰ ਮੁਕਾਇਆ ਤੇ ਉਹ ਪੰਜ ਸਿੰਘਾਂ ਦੇ ਬਗੈਰ ਜਿਹੜੀ ਸਿੱਖ ਫੌਜਾਂ ਪਿੱਛੇ ਰਹਿ ਗਈ ਸੀ, ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬੇਨਤੀ ਕਰਦੇ ਹੋਏ ਉਸ ਕਿਲ੍ਹੇ ਦੇ ਵੱਲ ਵਧੇ ਅਤੇ ਸਾਰੇ ਕਹਿਲੂਰੀ ਰਾਜਿਆਂ ਨੂੰ ਮੂੰਹ ਤੋੜ ਜਵਾਬ ਦੇ ਕੇ ਆਪਣੀ ਜਿੱਤ ਪ੍ਰਾਪਤ ਕੀਤੀ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।